ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਲਗਾਤਾਰ ਜਿਹੜੀਆਂ ਖਬਰਾਂ ਆ ਰਹੀਆਂ ਨੇ, ਆਪਰੇਸ਼ਨ ਸੰਦੂਰ ਕੀਤਾ ਗਿਆ ਸੀ ਕੱਲ, ਉਸੇ ਤਹਿਤ ਜਿਹੜੀਆਂ ਹੋਰ ਨਿਕਲ ਕੇ ਖਬਰਾਂ ਸਾਹਮਣੇ ਆਉਂਦੀਆਂ। ਜਿਵੇਂ ਤੁਸੀਂ ਤੜਕਸਾਰ ਤੁਹਾਨੂੰ ਪਤਾ ਲੱਗਿਆ ਕਿ ਜਿਹੜੀਆਂ ਮਜਾਇਲ ਸਿੱਟੀ ਗਈ ਆ, ਜਿਹੜੀ ਕਿ ਅੱਜ ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਵਿੱਚ ਨੇੜੇ ਤੇੜੇ ਵੇਖੀ ਗਈ ਆ। ਤਸਵੀਰਾਂ ਵੀ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਆ ਕਿ ਜਿਹੜਾ ਕਿ ਕੱਲ ਆਪਰੇਸ਼ਨ ਸੰਦੂਰ ਹੋਇਆ ਸੀਗਾ, ਉਹਦੇ ਸੰਦਰਭ ਦੇ ਵਿੱਚ ਅੱਜ ਪਾਕਿਸਤਾਨ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਆ, ਜਿਸ ਨਾਲ ਪਾਕਿਸਤਾਨ ਦੇ ਵੱਲੋਂ ਜਿਹੜਾ ਕਿ ਮਜਾਇਲ ਸਿੱਟੀ ਗਈ ਆ। ਮਜਾਇਲ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਵੱਡੀ ਬ੍ਰੇਕਿੰਗ ਨਿਊਜ਼ ਇਸ ਟਾਈਮ ਤੁਹਾਡੇ ਸਾਹਮਣੇ ਅਸੀਂ ਲੈ ਕੇ ਆ ਰਹੇ ਹਾਂ, ਜਿਹੜਾ ਕਿ ਵੱਡੀ ਬ੍ਰੇਕਿੰਗ ਨਿਊਜ਼ ਆ ਤੁਹਾਡੇ ਨਾਲ ਅਸੀਂ ਜਿਹੜੇ ਸਾਹਮਣੇ ਦਿਖਾ ਰਹੇ ਹਾਂ ਕਿ ਜਿਹੜੀਆਂ ਮਜਾਇਲ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਜਿਹੜੀਆਂ ਤੁਸੀਂ tv ਸਕਰੀਨ ਦੇ ਉੱਤੇ ਦੇਖ ਰਹੇ ਹੋਵੋਗੇ। ਇਹਦੇ ਸੰਦਰਭ ਦੇ ਵਿੱਚ ਅੱਜ ਜਿਹੜੀ ਜਵਾਬੀ ਕਾਰਵਾਈ ਕੀਤੀ ਗਈ ਆ ਪਾਕਿਸਤਾਨ ਦੇ ਵੱਲੋਂ, ਜਿਹੜਾ ਕਿ ਆਪਰੇਸ਼ਨ ਸੰਦੂਰ ਕੀਤਾ ਗਿਆ ਸੀਗਾ, ਜਿਹੜੀ ਦੇਰ ਰਾਤ ਜਿਹੜੀ ਇਹ ਕਾਰਵਾਈ ਕੀਤੀ ਗਈ ਆ। ਜੇ ਅਗਲੀ ਖਬਰ ਤੱਕ ਲੈ ਕੇ ਜਾਂਦੇ ਆ ਤਾਂ moga ਦੇ ਵਿੱਚ ਵੀ ਅਸਰ ਦੇਖਣ ਨੂੰ ਮਿਲਿਆ। moga ਦੇ ਵਿੱਚ ਅੱਜ ਡਿਪਟੀ ਕਮਿਸ਼ਨਰ moga ਦੇ ਵੱਲੋਂ ਪਟਾਕਿਆਂ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਇਸ ਟਾਈਮ ਦੀ ਵੱਡੀ ਖਬਰ moga ਤੋਂ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਆਤਿਸ਼ਬਾਜ਼ੀ ਦੇ ਉੱਤੇ ਪਾਬੰਦੀ ਲਗਾਈ ਗਈ ਸੀ, ਅੱਜ moga ਦੇ ਵਿੱਚ ਆਤਿਸ਼ਬਾਜ਼ੀ ਦੇ ਪਟਾਕੇ ਚਲਾਉਣ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਆ। ਅਗਲੇ ਹੁਕਮਾਂ ਤੱਕ ਤੁਸੀਂ moga ਦੇ ਵਿੱਚ ਪਟਾਕੇ ਨਹੀਂ ਚਲਾ ਸਕਦੇ। ਜਿਹੜੇ ਪਟਾਕੇ ਆ ਉਹ ਡਿਪਟੀ ਕਮਿਸ਼ਨਰ moga ਦੇ ਵੱਲੋਂ ਬੈਨ ਕਰ ਦਿੱਤੇ ਗਏ ਨੇ। ਵੱਡੀ ਖਬਰ ਇਸ ਟਾਈਮ ਦੀ moga ਤੋਂ ਤੁਹਾਨੂੰ ਦੱਸ ਰਹੇ ਆ ਕਿ moga ਦੇ ਵਿੱਚ ਜਿਹੜੇ ਪਟਾਕੇ ਆ ਉਹ ਬੈਨ ਕਰ ਦਿੱਤੇ ਗਏ ਨੇ। ਪਟਾਕੇ ਤੁਸੀਂ ਨਹੀਂ ਚਲਾ ਸਕਦੇ, ਜੋ ਕਿ ਪਟਾਕੇ ਚਲਾਉਂਦੇ ਸ਼ੌਕੀਨ ਨੇ, ਵਿਆਹਾਂ ਸ਼ਾਦੀਆਂ ਉੱਤੇ ਪਟਾਕੇ ਚੱਲਦੇ ਨੇ, ਆਤਿਸ਼ਬਾਜ਼ੀ ਚੱਲਦੀ ਆ, ਉਹ ਤੁਸੀਂ ਹੁਣ ਨਹੀਂ ਚਲਾ ਸਕਦੇ। ਅਗਲੇ ਹੁਕਮਾਂ ਤੱਕ ਬਾਰਡਰ ਦੇ ਉੱਤੇ ਤਣਾਅ ਨੇ, ਭਾਰਤ ਪਾਕਿਸਤਾਨ ਦੀ ਜੰਗ ਦਾ ਮਾਹੌਲ ਬਣਿਆ ਹੋਇਆ ਹੈ। ਇਸੇ ਤਹਿਤ ਅੱਜ ਡਿਪਟੀ ਕਮਿਸ਼ਨਰ moga ਦੇ ਵੱਲੋਂ ਜਿਹੜਾ ਕਿ ਇਹ ਵੱਡੀ ਕਾਰਵਾਈ ਕੀਤੀ ਗਈ ਆ, ਵੱਡਾ ਐਕਸ਼ਨ ਆ ਜਿਹੜਾ ਉਹ ਲਿਆ ਗਿਆ ਹੈਗਾ ਕਿ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਕਿ ਜਿਹੜਾ ਪਟਾਕੇ ਆ, ਜਿਹੜੇ ਪਟਾਕੇ ਬੈਨ ਕਰਨ ਦਾ ਜਿਹੜਾ ਹੁਕਮ ਆ ਉਹ ਦੇ ਦਿੱਤਾ ਗਿਆ ਕਿ moga ਜ਼ਿਲ੍ਹੇ ਦੇ ਵਿੱਚ ਕਿਤੇ ਵੀ ਤੁਸੀਂ ਵਿਆਹ ਸ਼ਾਦੀਆਂ ਦੇ ਉੱਤੇ ਕਿਤੇ ਵੀ ਤੁਸੀਂ ਪਟਾਕੇ ਨਹੀਂ ਚਲਾ ਸਕਦੇ। ਵੱਡੀ ਖਬਰ ਤੁਹਾਨੂੰ ਇਸ ਟਾਈਮ ਦੱਸ ਰਹੇ ਹਾਂ ਕਿ moga ਤੋਂ, moga ਦੇ ਵਿੱਚ ਪਟਾਕੇ ਜਿਹੜੇ ਉਹ ਬੈਨ ਕਰ ਦਿੱਤੇ ਗਏ ਨੇ ਡਿਪਟੀ ਕਮਿਸ਼ਨਰ moga ਦੇ ਵੱਲੋਂ। ਪਹਿਲਾਂ ਇਹ ਹਦਾਇਤ ਅੰਮ੍ਰਿਤਸਰ ਦੇ ਵਿੱਚ ਜਾਰੀ ਕੀਤੀ ਗਈ ਸੀ, ਅੰਮ੍ਰਿਤਸਰ ਤੋਂ ਬਾਅਦ ਦੂਜਾ ਜ਼ਿਲ੍ਹਾ ਬਣਿਆ ਇਹ ਡੀਸੀ, ਜਿਹੜਾ ਕਿ ਡੀਸੀ moga, ਡਿਪਟੀ ਕਮਿਸ਼ਨਰ moga ਦੇ ਵੱਲੋਂ ਜਿਹੜੇ moga ਦੇ ਵਿੱਚ ਜਿਹੜੇ ਪਟਾਕੇ ਆ ਉਹ ਬੈਨ ਕਰ ਦਿੱਤੇ ਗਏ ਨੇ।